ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਵਸ ਨੂੰ ਸਮਰਪਿਤ ਨਗਰ ਕੀਰਤਨ 21 ਨਵੰਬਰ ਨੂੰ ਜ਼ਿਲ੍ਹਾ ਫਤਿਹਗੜ ਸਾਹਿਬ ਵਿਖੇ ਪਹੁੰਚੇਗਾ। ਡਿਪਟੀ ਕਮਿਸ਼ਨਰ ਡਾਕਟਰ ਸੋਨਾ ਥਿੰਨੇ ਦੱਸਿਆ ਕਿ ਫਰੀਦਕੋਟ ਤੋਂ ਆਰੰਭ ਹੋਣ ਵਾਲਾ ਨਗਰ ਕੀਰਤਨ ਮੋਗਾ ਤੇ ਲੁਧਿਆਣਾ ਰਾਹੀਂ ਹੁੰਦਾ ਹੋਇਆ 21 ਨਵੰਬਰ ਨੂੰ ਜ਼ਿਲ੍ਹਾ ਫਤਿਹਗੜ ਸਾਹਿਬ ਦੀ ਹਦੂਦ ਅੰਦਰ ਖੰਨਾ ਵਾਲੇ ਪਾਸਿਓਂ ਦਾਖਲ ਹੋਵੇਗਾ। ਜਿੱਥੇ ਇੱਕ ਵੱਖ-ਵੱਖ ਕੈਬਨਿਟ ਮੰਤਰੀਆਂ ਵਿਧਾਇਕਾਂ ਤੇ ਹੋਰ ਸ਼ਖਸੀਅਤਾਂ ਵੱਲੋਂ ਭਾਰੀ ਗਿਣਤੀ ਸੰਗਤਾਂ ਦੇ ਨਿੱਘਾ ਸਵਾਗਤ ਕੀਤਾ ਜਾਵੇਗਾ। ਯਾਤਰਾ ਹੈ ਜਿਲਾ ਫਰੀਦਕੋਟ ਤੋਂ ਸ਼ੁਰੂ ਹੋ ਕੇ ਜਿਲਾ ਫਤਿਹਗੜ ਸਾਹਿਬ ਵਿਖੇ 21 ਨਵੰਬਰ ਨੂੰ ਇੱਥੇ ਮੰਡੀ ਗੋਬਿੰਦਗੜ ਬਾਇਆ ਫਲਾਈਓਵਰ ਹੁੰਦੇ ਹੋਏ ਸਾਨੀਪੁਰ ਚੌਂਕ ਵਿਸ਼ਕਰਮਾ ਚੌਂਕ ਤੋਂ ਹੁੰਦੇ ਹੋਏ ਗੁਰਦੁਆਰਾ ਸ਼੍ਰੀ ਫਤਿਹਗੜ ਸਾਹਿਬ ਪਹੁੰਚੇਗੀ ਸੋ ਮੈਂ ਸਭ ਨੂੰ ਸਾਰੇ ਫਤਿਹਗੜ ਸਾਹਿਬ ਦੇ ਵਸਨੀਕਾਂ ਨੂੰ ਸਾਰੀਆਂ ਯੂਨੀਅਨਸ ਨੂੰ ਹਰ ਇੱਕ ਨਾਗਰਿਕ ਨੂੰ ਇਹ ਕਹਿੰਦੀ ਹਾਂ ਕਿ ਆ ਕੇ ਯਾਤਰਾ ਦੇ ਰੂਟ ਦੌਰਾਨ ਹੀ ਨਤਮਸਤਕ ਹੋਈਏ ਤਨ ਤਨ ਗੁਰੂ ਤੇਗ ਬਹਾਦਰ ਜੀ ਜੀ 350 ਸਾਲਾਂ ਦੀ ਸ਼ਹਾਦ ਮਹਾਨ ਸ਼ਹਾਦਤ ਨੂੰ ਯਾਦ ਕਰੀਏ ਤੇ ਨਤਮਸਤਕ ਹੋਈਏ ਤੇ ਪੂਰੀ ਮਰਿਆਦਾ ਚ ਰਹਿ ਕੇ ਸ਼ਰਦਾ ਦੇ ਫੁੱਲ ਪੇਂਟ ਕਰੀਏ ਮਨ ਸੁਰੱਖਿਆ ਨੂੰ ਨਹੀਂ ਕੋਣ ਕਿਹਾ ਸੁਰੱਖਿਆ ਦੇ ਜੀ ਸਾਰੇ ਪ੍ਰਬੰਧ ਮੁਕੰਮਲ ਹੈ ਹਰ ਸੈਕਟਰ ਤੋਂ ਸ਼ੁਰੂ ਹੋ ਕੇ ਗੋਬਿੰਦਗੜ ਤੋਂ ਸ਼ੁਰੂ ਹੋ ਕੇ ਸੈਕਟਰ ਵਾਈਜ਼ ਅਸੀਂ ਡਿਊਟੀ ਮੈਜਿਸਟ੍ਰੇਟ ਵੀ ਲਗਾਏ ਹੋਏ ਹਨ ਪੁਲਿਸ ਦਾ ਵੀ ਪੂਰਾ ਪ੍ਰਬੰਧ ਹੈ ਸਾਰੇ ਸੁਰੱਖਿਆ ਦੇ ਪ੍ਰਬੰਧ ਰਸਤੇ ਵਿੱਚ ਲੰਗਰ ਪੁਆਇੰਟਸ ਵੀ ਐਸਟੈਬਲਿਸ਼ ਕੀਤੇ ਹਨ ਤੇ ਆਪਣੇ ਸ਼ਰਦ ਆਲੂਆਂ ਲਈ ਜਗਾ ਜਗਾ ਲੰਗਰ ਲਾਏ ਜਾਣਗੇ ਤੇ ਪੂਰੇ ਪੂਰੇ ਪ੍ਰਬੰਧ ਬਾਕੀ ਅਸੀਂ ਪੂਰਾ ਕੀਤਾ ਹੈ ਕਿ ਉਹਨਾਂ ਨੂੰ ਕੋਈ ਵੀ ਦਿੱਕਤ ਨਾ ਪੇਸ਼ ਆਏ ਤੇ ਸ਼ਹਿਰ ਦੀ ਸਾਫ ਸਫਾਈ ਦਾ ਵੀ ਵਿਸ਼ੇਸ਼ ਧਿਆਨ ਰੱਖਿਆ ਜਾ ਰਿਹਾ ਹੈ ਸੰਗਤ ਲਈ ਕੋਈ ਦਰਸ਼ਨ ਪੁਆਇੰਟ ਵੀ ਬਣਾਏਗੇ ਨਾ ਇਸ ਵਾਰ ਸੰਗਤ ਲਈ ਦਰਸ਼ਨ ਪੁਆਇੰਟ ਨਹੀਂ ਹੈ ਯਾਤਰਾ ਦੇ ਨਾਲ ਨਾਲ ਹੀ ਸੰਗਤ ਚੱਲ ਕੇ ਨਮਸਤਕ ਹੋਊਗੀ ਠੀਕ ਹੈ